ਤਾਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਬਚਪਨ ਦੇ ਵਿੱਚ ਆਪਣੇ ਨਾਨਕੇ ਨਗਰ ਦੇ ਵਿੱਚ ਖੇਡੇ ਆ ਤੇ ਨਾਨਕੇ ਨਗਰ ਦੇ ਵਿੱਚ ਹੀ ਉਹਨਾਂ ਨੇ ਆਪਣੇ ਨਾਨੇ ਦੀ ਗੋਦੀ ਦਾ ਨਿੱਘ ਮਾਣਿਆ ਹੈ, ਨਾਨੀ ਦੀਆਂ ਲੋਰੀਆਂ ਦਾ ਪਿਆਰ ਮਾਣਿਆ ਹੈ। ਤੇ ਗੁਰੂ ਪਿਆਰਿਓ, ਆਪਣੀ ਮਾਤਾ ਭਾਨੀ, ਉਹਨਾਂ ਦੀਆਂ ਅਸੀਸਾਂ ਨੂੰ ਉਹਨਾਂ ਨੇ ਮਾਣਿਆ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜੋ ਉਹਨਾਂ ਦੀ ਮਾਤਾ ਨੇ ਅਸੀਸਾਂ ਦਿੱਤੀਆਂ, ਮਾਤਾ ਭਾਨੀ ਨੇ, ਉਹਨਾਂ ਅਸੀਸਾਂ ਨੂੰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਗੁਰਬਾਣੀ ਦੇ ਵਿੱਚ ਵੀ ਅੰਕਿਤ ਕਰ ਦਿੱਤਾ ਹੈ। ਗੁਰੂ ਪਿਆਰਿਓ, ਮਾਤਾ ਕਹਿੰਦੀ ਹੈ, ਮੇਰੇ ਪੁੱਤ ਨੂੰ ਕਦੇ ਰੱਬ ਵਿਸਰੇ ਨਾ। ਮਾਂ ਕਹਿੰਦੀ ਆ ਕਿ ਮੇਰੇ ਪੁੱਤ ਨੂੰ ਕਦੇ ਰੱਬ ਵਿਸਰੇ ਨਾ, ਕਦੇ ਭੁੱਲੇ ਨਾ, ਇਹਨੂੰ ਸਦਾ ਰੱਬ ਚੇਤੇ ਰਹੇ। ਯਾਦ ਰੱਖਣਾ, ਜਿਹੜੀ ਮਾਂ ਅੰਦਰ ਇਹ ਖਿਆਲ ਰੱਖਦੀ ਹੈ ਕਿ ਇਹਨੂੰ ਰੱਬ ਨਾ ਵਿਸਰੇ, ਇਹਨੂੰ ਰੱਬ ਚੇਤੇ ਰਹੇ, ਤੇ ਮਾਂ ਦੀਆਂ ਅਸੀਸਾਂ ਕਰਕੇ ਉਹ ਪੁੱਤ ਵੀ ਧਰਮ ਦੇ ਰਸਤੇ ਤੇ ਚੱਲੇਗਾ। ਆਖੋ ਸਤਨਾਮ। ਤੇ ਜਿਹੜੀ ਮਾਂ ਕਹਿੰਦੀ ਆ, ਜਾ ਜਾ ਕੇ ਨਾਈ ਦੀ ਦੁਕਾਨ ਤੇ ਕੇਸ ਕਤਲ ਕਰਾ ਦੇ, ਮੇਰੇ ਤੋਂ ਕੇਸ ਤੇਰੇ ਤੇ ਤੇਰੇ ਜੂੜਾ ਨਹੀਂ ਸੰਭਾਲਿਆ ਜਾਂਦਾ, ਮੇਰੇ ਤੋਂ ਕੇਸੀ ਨਹੀਂ ਨਵ੍ਹਾਇਆ ਜਾਂਦਾ, ਮੇਰੇ ਤੋਂ ਤੇਰੇ ਵਾਲ ਨਹੀਂ ਗੁੰਦੇ ਜਾਂਦੇ, ਉਹ ਦੱਸੋ ਧਰਮ ਦੇ ਰਸਤੇ ਤੇ ਪੁੱਤਰ ਕਿੱਥੇ ਚੱਲ ਪਏਗਾ? ਗੁਰਮੁਖੋ, ਕਿੱਥੇ ਚੱਲ ਪਏਗਾ? ਅੱਜ ਜੇ ਬੱਚੇ ਨੂੰ ਮਾਤਾ ਨੇ ਜਨਮ ਦੇਣਾ ਹੈ ਤੇ ਮਾਤਾ ਦੇ ਆਪਣੇ ਸੰਸਕਾਰ ਵੀ ਉਹੋ ਜਿਹੇ ਹੋਣ, ਜਦੋਂ ਬੱਚੇ ਦਾ ਜਨਮ ਹੋਣਾ ਉਦੋਂ ਬਾਣੀ ਪੜ੍ਹਦੀ ਹੋਵੇ, ਉਦੋਂ ਸੇਵਾ ਕਰਦੀ ਹੋਵੇ, ਉਦੋਂ ਗੁਰੂ ਘਰ ਹਾਜ਼ਰੀ ਲਵਾਉਂਦੀ ਹੋਵੇ। ਪਰ ਗੁਰਮੁਖੋ, ਜੇ ਹੱਥ ਵਿੱਚ ਮੋਬਾਈਲ ਹੈ ਤੇ ਗੁਰੂ ਪਿਆਰਿਓ, ਯਾਰ ਮਾਫ ਕਰਨਾ, ਜੇ ਇਹੋ ਜਿਹੇ ਖਿਆਲ ਨੇ, ਉਸ ਕੁੱਲ ਵਿੱਚੋਂ ਕਦੇ ਭਗਤ ਨਹੀਂ ਪੈਦਾ ਹੋ ਸਕਦਾ। ਐਕਟਰ ਪੈਦਾ ਹੋ ਸਕਦਾ ਹੈ, ਗਾਇਕ ਪੈਦਾ ਹੋ ਸਕਦਾ ਹੈ, ਪਰ ਗੁਰਮੁਖੋ, ਭਗਤ ਨੂੰ ਜਨਮ ਦੇਣ ਵਾਸਤੇ, ਸੂਰਬੀਰ ਨੂੰ ਜਨਮ ਦੇਣ ਵਾਸਤੇ ਬੰਦਗੀ ਮਾਂ ਦੀ ਵੀ ਚਾਹੀਦੀ ਹੈ। ਆਖੋ ਸਤਨਾਮ। ਬੰਦਗੀ ਮਾਂ ਦੀ ਵੀ ਚਾਹੀਦੀ ਹੈ। ਪਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੋ ਤੱਤੀ ਤਵੀ ਤੇ ਬੈਠੇ ਨੇ, ਜ਼ਬਰ ਦਾ ਮੁਕਾਬਲਾ ਸਬਰ ਨਾਲ ਕੀਤਾ ਹੈ, ਉਹਨਾਂ ਦੀ ਮਾਂ ਆਪ ਬੰਦਗੀ ਵਾਲੀ ਹੈ, ਉਹ ਆਪ ਬੰਦਗੀ ਕਰਦੇ ਨੇ। ਤੇ ਗੁਰਮੁਖੋ, ਤਾਂ ਹੀ ਆਪਣੇ ਪੁੱਤਰ ਨੂੰ ਕਹਿੰਦੇ ਨੇ ਨਾ, ਪੂਤਾ ਮਾਤਾ ਕੀ ਆਸੀਸ, ਨਿਮਖ ਨਾ ਬਿਸਰੈ ਤੁਮਕੋ ਹਰ ਹਰ, ਸਦਾ ਭਜੋ ਜਗਦੀਸ਼। ਕਿ ਤੈਨੂੰ ਸਦਾ ਰੱਬ ਯਾਦ ਰਵੇ, ਤੈਨੂੰ ਰੱਬ ਕਦੇ ਭੁੱਲੇ ਨਾ। ਯਾਦ ਰੱਖਣਾ, ਮਾਂ ਭਾਨੀ ਹੈ ਤੇ ਭਾਨੀ ਮਾਂ ਦਾ ਪੁੱਤਰ ਹੀ ਤੱਤੀ ਤਵੀ ਤੇ ਬਹਿ ਕੇ ਭਾਣਾ ਮੰਨ ਗਿਆ। ਇਹ ਇੱਕੋ ਇੱਕ ਨੇ, ਮਾਂ ਭਾਨੀ ਤੇ ਪੁੱਤਰ ਭਾਣਾ ਮੰਨਦਾ ਪਿਆ ਹੈ। ਜੇ ਮਾਂ ਭਾਨੀ ਨੇ ਅਸੀਸਾਂ ਦਿੱਤੀਆਂ ਤੇ ਪੁੱਤਰ ਨੇ ਗੁਰਮੁਖੋ ਲਾਹੌਰ ਵਿੱਚ ਤੱਤੀ ਤਵੀ ਤੇ ਬਹਿ ਕੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰ ਲਿਆ। ਇਹ ਅਸੀਸ ਹੈ ਗੁਰੂ ਪਿਆਰਿਓ ਮਾਂ ਭਾਨੀ ਦੀ।